ਲਓ ਜੀ ਬਾਈ, ਪ੍ਰਧਾਨ ਬਾਈ ਨੇ ਮਾਰਤਾ ਗੋਲ ਪੌੜੀ ਦਾ ਸੌਦਾ ਤੇ ਲੈਣ ਆਏ ਆ। ਮਾਰ ਕੇ ਨਿਕਲਣਾ ਆਇਓ ਉੱਪਰ ਨੂੰ। ਹਾਂ ਨਿਕਲ ਗਿਆ ਇਹ ਬਾਈ। ਆਹ ਹੈ ਜਿਹੜਾ ਚਾਬੀ ਵਾਲਾ ਉਰੇ ਕੜਾ ਪੈਣਾ ਹੁਣ। ਇਹ ਆ ਦੇਖੋ, ਇਹ ਚਾਬੀ ਵਾਲਾ ਕੜਾ ਪੈ ਗਿਆ ਪੂਰਾ ਪੂਰਾ ਹੇਠਾਂ ਨੂੰ ਹੁਣ, ਤਾਂ ਇਹਦੇ ਉੱਪਰ ਨਟ ਕੱਸ ਜਾਣੇ। ਮੜਾਈ ਬਹੁਤ ਆ ਬਾਈ ਟਰੈਕਟਰ ਦੀ।
ਹਾਂ, ਨਵੇਂ ਘੁੰਮਦਾ ਸਾਰਾ ਇਹਦੇ ਕਰਕੇ।
ਬੜੇ
ਦੋ ਲਿਆਂਦੇ ਤੇ ਇਹ ਚਾਰ ਹੈ।
ਚਾਰ ਹੋ ਗਏ ਯਾਰ ਇਹਨਾਂ ਨੇ ਕਿ
ਹਾਂ, ਇਹ ਬਰਾਬਰ ਸੀਗੇ ਵੀ ਛੋਟੇ?
ਕਿੰਨੇ ਹੋ ਗਏ?
ਦੋ ਹੋ ਗਏ।
ਦੋ ਬੋਲਟ ਵਾਲੇ ਲਾ ਦੋ ਐਣੀ ਰੋਟੀ। ਬਾਈ ਜੀ ਕੀ ਹਾਲ ਹੈ ਜੀ? ਸੌਦਾ ਮਰਾਤਾ ਜੀ ਪ੍ਰਧਾਨ ਜੀ ਦਾ ਸੌਦਾ ਮਰਾਤਾ।
ਹਾਂ, ਮਰਾ ਦੋ।
ਦੇਖੀ ਰੋਟੀ ਆਉਣ ਦੇ ਆਉਣ ਦੇ। ਮੋਟਰਸਾਈਕਲ ਚੱਕ। ਪ੍ਰਧਾਨ ਨੇ ਮਾਰਿਆ ਬਾਈ ਪੌੜੀ ਦਾ ਸੌਦਾ। ਬਾਈ ਕਹਿੰਦੇ ਵੀ ਐਂ ਲੱਗਣਾ ਥੋੜਾ ਨੇੜੇ ਦੱਬ ਕੇ। ਹਾਂ ਰੋਟੀ ਤੁਸੀਂ ਵੀ ਇਹੋ ਜਿਹੇ ਲੈ ਲਓ, ਤੁਹਾਡੇ ਵੀ ਹੈ ਨਹੀਂ ਬਾਈ। ਇੱਕ ਮੁੰਡੇ ਨੂੰ ਹੋਰ ਦਵਾਈ ਜੀ ਹੋਈ ਇਹ ਜੀ। ਠੀਕ ਆ, ਪ੍ਰਧਾਨ ਵਾਲੀ ਉਹ ਖੋਲੀ ਬਾਅਦ ਵਾ।
ਇਹੀ ਖੋਲਦਾ ਨੀ। ਪੌੜੀਆਂ ਵਧੀਆ ਜੀ ਮਿਲੀ।
ਪੌੜੀ ਵਧੀਆ ਮਿਲ ਗਈ। ਪ੍ਰਧਾਨ ਇਕੱਲਾ ਹੀ ਚੱਕ ਗਿਆ ਪਿੱਛੇ ਤੇ। ਬਾਈ ਕਹਿੰਦਾ ਡਾਲਾ ਖੋਲ ਕੇ ਨੀ ਲੱਦਣੀ, ਸਾਡੇ ਬੰਦੇ ਕਹਿੰਦੇ ਡਾਲਾ ਖੋਲਣਾ ਪੈਣਾ। ਬਾਈ ਖੜੀ ਹੋਇਆ ਨਹੀਂ ਪ੍ਰਧਾਨ ਜੀ, ਇਹਨਾਂ ਨੂੰ ਆਪਣਾ ਤਰੀਕਾ ਏ। ਮੈਂ ਕਹਿੰਦਾ ਘੁੰਮ ਘੁੰਮ ਕੇ ਚੜ ਜਾਣੀ। ਹਾਂ ਪ੍ਰਧਾਨ ਉੱਕੜੀ ਚੜਨੀ ਆ।
ਪ੍ਰਧਾਨ ਇਹਦਾ ਬਹੁਤ ਜ਼ੋਰ ਮਾਰਦਾ, ਇਹਨੂੰ ਸੱਚ ਨਹੀਂ ਦੱਸਿਆ ਪਰ ਮੈਂ। ਹਾਂ ਰੋਟੀ ਕਿੰਨੇ ਕਿਲੋ ਦੀ ਹੈ?
ਥੋੜੀ ਉਹ ਭਾਰੀ ਹੈਗੀ ਗਰਮੀ ਦੇ ਆਤੀ।
ਨੇ ਕਿਆ ਲਿਆਤੀ ਪ੍ਰਧਾਨ ਨੇ? ਗਰਮੀ ਲਿਆਤੀ ਮੁੰਡਾ ਕਹਿੰਦਾ ਪ੍ਰਧਾਨ ਨੇ। ਬਾਈ ਬਹੁਤ ਔਖੀ ਲੱਦੀ ਟਰਾਲੇ 'ਚ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਜੀ ਭਾਈ ਜੀ।
ਬਾਈ ਟਰੈਕਟਰ ਦਾ ਜਿਹੜਾ ਆਪਾਂ ਨੇ ਸਟੀਅਰਿੰਗ ਲਿਆਂਦਾ ਤਾਂ ਨਵਾਂ, ਉਹਦਾ ਬਾਈ ਯਾਰ ਆਪਾਂ ਨੇ ਕੱਟ ਵਾਲਾ ਕੜਾ ਜਿਹਾ ਮਿਲਿਆ ਨਹੀਂ ਤਾਂ ਹੈਗਾ। ਹੁਣ ਸਰਹੰਦਰੇ ਮੋੜ ਕੇ ਦੁਬਾਰਾ ਲਿਆਂਦਾ, ਦਿਖਾ ਕੜਾ ਜਿਹਾ। ਸਟੀਅਰਿੰਗ ਉਹੀ ਹੈ। ਰੋਡੀ ਨੇ ਸਟੀਅਰਿੰਗ ਦੇਖਿਆ ਨਹੀਂ ਤਾਂ ਇਹ ਵੀ ਦੇਖੂਗਾ ਹੁਣ, ਨਾ ਹੀ ਤਾਂ ਕਿਸੇ ਚਲਾ।
ਘੈਂਟ ਲੱਗਦਾ ਯਾਰ।
ਤੇ ਆਹ ਕੜਾ ਬਦਲ ਕੇ ਲਿਆਂਦਾ ਸਰਹੰਦ ਤੇ ਆਪਾਂ ਨੇ, ਇਹ ਵੀ ਅੱਜ ਪਾ ਕੇ ਦੇਖਣਾ ਹੈ।
ਆਹ ਲਿਖਿਆ ਗੱਡੀ ਉੱਤੇ।
ਆਹ ਕੱਟ ਵਾਲਾ ਦਾ ਬਾਈ ਆਹ ਜਿਹੜੀ ਚੀਜ਼ ਹੈ, ਉਹ ਜਿਹੜਾ ਪਹਿਲਾਂ ਤੋਂ ਕੱਟ ਵਾਲਾ ਨਹੀਂ ਤਾਂ ਹੈਗਾ।
ਇਹ ਵਧੀਆ ਚੀਜ਼ ਹੈ ਜੱਜਦਾ ਹੈ ਟੌਰ ਵਾਲੀ।
ਹਾਂ, ਹੁਣ ਅੱਜ ਵਿਹਲੇ ਦਾ ਸੀਗਾ ਵੀ ਇਹ ਵੀ ਲਾ ਕੇ ਦੇਖ ਲਈਏ। ਨਾਲੇ ਜਿਹੜਾ ਪਹਿਲਾਂ ਸਟੀਅਰਿੰਗ ਕੱਸਿਆ ਤਾਂ ਬਾਈ, ਪਹਿਲਾਂ ਇਹਨੂੰ ਪਾਣੀ ਪਾ ਕੇ ਇਹਦੇ ਨਟ ਥੋੜ੍ਹੇ ਜਿਹੇ ਔਖੇ ਖੁੱਲ੍ਹੇ ਤੇ ਹੁਣ ਨਟ ਸੌਖੇ ਖੁੱਲ੍ਹ ਜਾਣੇ।
ਆਹ ਲਾ ਕੇ ਦੇਖ। ਹਾਂ,
ਇੱਕ ਵਾਰ ਹੁਣ ਇਹ ਵੀ ਲਾ ਕੇ ਦੇਖ ਲਈਏ ਪ੍ਰੋਜੈਕਟ ਵੀ ਕਿਹੋ ਜਿਹਾ ਲੱਗਦਾ।
ਇਹ ਵੀ ਲਾ ਕੇ ਦੇਖੀ।
ਤੇ ਰੂਟਸ ਦੇ ਹੌਰਨ ਵੀ ਲਿਆਂਦੇ ਬਾਈ ਮੂਹਰੇ ਲਾਉਣ ਵਾਸਤੇ। ਦੇਖਦੇ ਟਾਈਮ ਲੱਗਿਆ ਤਾਂ ਦੁੱਲੇ ਕੋਲ ਜਾਉਂਗੇ, ਉਹ ਵੀ ਮੂਹਰੇ ਲਿਆਉਣ ਲਾਉਣੇ ਚਾਰ ਰੂਟਸ ਰੂਟਸ ਦੇ ਹੌਰਨ ਹੈ ਬੜੇ ਵਾਲੇ ਦੋ ਹਜ਼ਾਰ ਵਾਲੇ। ਪਹਿਲਾਂ ਦੇਖੀਏ ਸਟੀਅਰਿੰਗ ਲਾ ਕੇ। ਆ ਜਾ ਰੋਡੀ।
ਵਧੀਆ ਚੀਜ਼ ਹੈ ਆਹ ਹੌਰਨ ਹੈ ਨਾ।
ਹਾਂ ਪੀ ਪੀ ਕਿਆ ਹੈ, ਆ ਜਾ ਦੇਖਦੇ ਕਿਆ ਬਣਦਾ ਹੁਣ।
ਪੀ ਪੀ ਵੀ ਹੈ। ਇਹ ਤਾਂ ਵੱਜਣਾ ਹੀ।
ਇਹ ਵਾਹਿਗੁਰੂ। ਰੋਡੀ ਢਲਾ ਦੇ ਉਹ ਇੱਕ।
ਇੱਕ
ਹਾਂ ਉਹ ਚੱਕ ਲਿਆ, ਕਿਉਂਕਿ ਬਾਈ ਉੱਪਰ ਬੈਠੇ ਦਾ ਕਲੱਚ ਦੱਬ ਹੋ ਜਾਂਦਾ, ਹੈਂਡ ਬ੍ਰੇਕ ਨਹੀਂ ਲੱਗੀ ਹਲੇ, ਹੈਂਡ ਬ੍ਰੇਕ ਵਾਲਾ ਵੀ ਕੰਮ ਕਰਾਉਣਾ।
ਇੱਕ ਲਾਈ ਤਾਂ ਹੈ।
ਲਾਈ ਵੀ ਹੈ ਬਾ ਫਿਰ ਠੀਕ ਹੈ। ਆਹ ਸਟੀਅਰਿੰਗ ਆ ਹੁਣ। ਇਹ ਪੇਚਕਸ ਥੋੜੀ ਇੱਥੇ ਝੋਲਾ ਪਿਆ ਹੋਣਾ, ਉਹ ਉਹਦੇ ਪੇਚਕਸ ਪਿਆ ਲਈ ਜਾ ਕੇ। ਇੱਕ ਵਾਰ ਆ ਪੱਟ ਕੇ ਖੁੱਲਦਾ ਬਾਈ ਇਹ। ਆਹ ਨਵੀਆਂ ਚਾਬੀਆਂ ਬਾਈ ਜਿਹੜੇ ਲਿਆਂਦੇ ਦੀਆਂ। ਪੈਸੇ ਜਿਹੜਾ ਉਰੇ ਪ੍ਰੋਜੈਕਟ ਆ ਗੋਟੀ ਵਾਲਾ, ਇਹ ਦੇਖਦੇ ਜੇ ਚਾਬੀ ਲੱਗਦੀ ਹੈ, ਉਹ ਗੋਟੀ ਵਾਲਾ ਸਿਸਟਮ ਹੈ। ਗੋਟੀਆਂ ਭੁੱਲਿਆ ਤੇ ਬਾਈ ਗੋਟੀਆਂ ਵੀ ਲੈ ਕੇ ਆਉਣੀ ਯਾਰ। ਦੂਆ ਕੱਢ ਕੇ ਲਾ ਲਿਆ। ਵਾਹਿਗੁਰੂ। ਐਂ ਹੂੰ ਐਂ ਬਾਈ ਐਂ ਪੈ ਕੇ ਪੱਟ ਹੋ ਜਾਂਦਾ ਟੱਕਣ ਜਿਹਾ ਇਹ।
ਉਹ ਚਾਬੀਆਂ ਨਵੀਆਂ ਲੈਣੀਆਂ
ਦਈ ਚਾਬੀ ਅੱਧੇ ਬੜੀ ਦੇ ਆਹ ਦਾ ਇਹ ਚਾਬੀ ਉਰੇ ਬਾਈ ਦੂਏ ਲੋਟ ਬੜੀ ਦੇ ਤੇ।
ਕਿਹੜੀ
ਹੂੰ ਦੂਈ ਬੜੀ ਬਾਈ ਨੰਬਰ। ਪੂਰੇ ਚਾਬੀ ਔਖੀ ਪੈਂਦੀ ਨਾ ਬਾਈ, ਸਿਸਟਮ ਇਹਦਾ ਥੋੜ੍ਹਾ ਜਿਹਾ ਖਰਾਬ ਹੈ।
ਉਹ ਚਾਹੀਦਾ ਕੁੱਤੀ ਚਾਹੀਦੀ, ਕੁੱਤੀ ਨਹੀਂ ਹੈਗੀ।
ਪੂਰੇ ਨਟ ਦੂਆ ਗੋਟੀਆਂ ਯਾਰ ਹੈ ਨਹੀਂ, ਗੋਟੀਆਂ ਲੈ ਕੇ ਆਉਣੀਆਂ। ਬਾਕੀ ਦੇਖਦੇ ਜੇ ਚਾਬੀ ਪੈਂਦੀ ਬਾਈ ਖੋਲ੍ਹ ਕੇ ਤੁਹਾਨੂੰ ਦਿਖਾਉਂਦੇ ਫਿਰ।
ਖੋਲਿਆ ਕਾਹਦੇ ਕਰਤਾ ਇਹ?
ਪਹਿਲਾਂ ਗੋਟੀ ਕੇ ਖੋਲ੍ਹਿਆ ਤਾ ਯਾਰ, ਹੁਣ ਗੋਟੀ ਹੈ ਨਹੀਂ। ਚੱਲ ਦੇਖਦੇ ਜੇ ਹੁਣ ਖੁੱਲ੍ਹਦਾ। ਲਓ ਜੀ ਬਾਈ ਚਾਬੀਆਂ ਕੇ ਜ਼ੋਰ ਜੂਜਾ ਮਾਰ ਕੇ, ਹਾਂ ਮੰਨ ਗਏ, ਖੁੱਲ੍ਹ ਤਾਂ ਗਿਆ।
ਮੰਨ ਗਿਆ ਵੀ ਖੁੱਲ ਗਿਆ।
ਜ਼ੋਰ ਮਾਰਿਆ ਮੈਂ ਰੋਡੀ ਨੇ, ਪਰ ਖੁੱਲ੍ਹ ਗਿਆ। ਇਹ ਕੱਢ ਹੁਣ ਚੱਕ ਕੇ।
ਪੱਕਾ ਵਿੱਚ ਕਰਿਆ ਹੋਇਆ।
ਹਾਂ ਨਾ ਇੱਕ ਨੀ ਜ਼ੋਰ ਜਿਹਾ ਮਾਰ ਕੇ ਨਿਕਲਣਾ। ਆਇਓ ਉੱਪਰ ਨੂੰ, ਹਾਂ ਨਿਕਲ ਗਿਆ। ਇਹ ਬਾਈ ਆਹ ਹੈ ਜਿਹੜਾ ਚਾਬੀ ਵਾਲਾ ਉਰੇ ਕੜਾ ਪੈਣਾ ਹੁਣ। ਇਹ ਆ ਦੇਖੋ, ਇਹ ਚਾਬੀ ਵਾਲਾ ਕੜਾ ਪੈ ਗਿਆ ਪੂਰਾ ਪੂਰਾ ਹੇਠਾਂ ਨੂੰ ਹੁਣ। ਤਾਂ ਇਹਦੇ ਉੱਪਰ ਨਟ ਕੱਸ ਜਾਣੇ। ਦੇਖਦੇ ਹੁਣ ਇਹਨੂੰ ਪਾ ਕੇ।
ਆਹ ਲੱਗੀ ਚਾਬੀ ਦੇ।
ਲਓ ਜੀ ਬਾਈ ਕੜਾ ਜਿਹਾ ਪੈ ਤਾਂ ਗਿਆ, ਪਰ ਬਹੁਤ ਜ਼ੋਰ ਮਾਰਿਆ ਦੇਖੋ ਆਹ।
ਔਖਾ ਔਖਾ ਵਾ, ਬਹੁਤ ਔਖਾ ਪਿਆ ਬਾਈ ਕੜਾ ਯਾਰ।
ਹੁਣ ਆ ਵੀ ਐਲ ਕੇ ਵਾਲੇ ਨਟ, ਇਹ ਵੀ ਐਲ ਕੇ ਖੋਲ੍ਹਣੇ ਪੈਣੇ ਆ।
ਹਾਂ ਆਹ ਅੱਛਾ।
ਹੂੰ ਐਲ ਕੇ ਲਿਆਂਦੀ ਮੈਂ ਇਹਨੂੰ ਜਰ ਪੈ ਗਈ ਪਰ ਪਰ ਦੇਖਦੇ ਜੇ ਨਟ ਖੁੱਲ੍ਹ ਜੂਵੇ।
ਹਾਂ
ਖੁੱਲ੍ਹ ਗਏ ਖੁੱਲ੍ਹ ਗਏ।
ਖੁੱਲ ਜਾਣੇ ਦਾਨ ਨਾਲ ਤਾਂ ਇਹਦੇ ਨਾੜ ਤਾਂ ਖੁੱਲ ਜਾਂਦੇ ਨੇ।
ਹੂੰ ਰੋਟੀ ਕਹਿੰਦਾ ਇਹ ਵੀ ਲਾ ਦੇ ਸਟੀਅਰਿੰਗ ਬਾਈ, ਦੇਖਦੇ ਆ ਬਾਕੀ। ਹਾਂ ਠੀਕ ਹੈ,
ਹਾਂ ਹੀ ਲਾ ਦੇ, ਆਹ ਠੀਕ ਆ ਤੇ ਇਹ ਜੱਚਦਾ ਏ,
ਜੱਜਦਾ
ਪਰ ਇਹਨੂੰ ਆ ਨਹੀਂ ਹੈਗਾ ਆਹ ਮੁੱਠਾ ਜਿਹੜਾ ਇਹਨੂੰ ਆ ਲੱਗਦਾ ਹੁੰਦਾ ਗੋਲ ਜਿਹਾ।
ਕਿਹੜਾ ਮੁੱਠਾ ਜਿਹਾ ਨਹੀਂ ਹੈਗਾ।
ਆਹ ਹਾਂ
ਹਾਂ ਚੱਲ ਮੁੱਠੇ ਤੇ ਕਿਆ ਕਰਾਉਣਾ,
ਚੱਲ ਆਇਓ ਠੀਕ ਆ।
ਦੇਖਦੇ ਹੁਣ। ਆਹ ਵੀ ਐਲ ਕੀ ਥੋੜ੍ਹੀ ਖਰਾਬ ਹੋਈ ਵੀ ਨਹੀਂ, ਐਲ ਕੀ ਕੇ ਨਟ ਖੁੱਲ੍ਹਣ ਵਾਲੇ ਆ,
ਨਜ਼ਰ ਲਾ- ਉਹ ਲੱਗ ਗਈ ਜੜ,
ਜ਼ਹਿਰ ਲੱਗ ਗਈ।
ਜੜ ਲੱਗ ਗਈ ਜੜ ਬਾਈ।
ਵਰਤੀਆਂ ਨਹੀਂ ਨਾ ਬਾਈ ਜੱਦੀਆਂ ਲਿਆਂਦੀਆਂ ਇਹ।
ਹਾਂ
ਲਓ ਜੀ ਬਾਈ ਬਹੁਤ ਮਿਹਨਤ ਹੋਈ ਹੈ, ਪਰ ਕਸਤਾ ਹੋ ਗਿਆ, ਐਡੀ ਖਾਸ ਗੱਲਬਾਤ ਨਹੀਂ ਹੈਗੀ ਵੀ ਜਿ- ਜਿੰਨਾ ਦੇਖਣੇ ਨੂੰ ਵਧੀਆ ਲੱਗਦਾ ਏ ਉਨਾ ਵਧੀਆ ਨਹੀਂ ਹੈਗਾ ਪਰ ਇਹ।
ਸਹੀ ਗੱਲ ਨਾ ਨਹੀਂ ਲੱਗਦਾ।
ਹੈਂ ਲਓ ਜੀ ਬਾਈ ਕਿਆ ਲਾਉਣਾ
ਹੋਰ
ਹੌਰਨ ਵੀ ਲਿਆਂਦੇ ਤੇ ਬਾਈ ਰੂਟਸ ਵਾਲੇ ਬੜੇ
ਦੋ ਹੈ, ਦੋ ਲਿਆਂਦੇ ਤੇ ਇਹ ਚਾਰ ਹੈ।
ਚਾਰ ਹੋ ਗਏ ਯਾਰ ਇਹਨਾਂ ਨੇ ਕਿ
ਹਾਂ
ਵਾਲੇ ਹੋਰ
ਇਹ ਬਰਾਬਰ ਦੀ ਕਿ ਛੋਟੀ ਸੀ?
ਕਿੰਨੇ ਹੋ ਗਏ?
ਦੋ ਹੋ ਗਏ।
ਦੋ ਬੋਲਟ ਵਾਲੇ ਹੋ ਗਏ, ਦੂਏ ਚਾਰ ਹੋ ਗਏ।
ਹਾਂ ਚਾਰ ਹੋ ਗਏ।
ਚਾਰ ਹੌਰਨ ਵੀ ਲੱਗਣੇ ਬਾਈ ਮੂਹਰੇ। ਇਹ ਜਾਣਾ ਪੈਣਾ ਦੁੱਲੇ ਕੋਲ, ਇਹਦੀ ਸੈਟਿੰਗ ਦੁੱਲਾ ਹੀ ਕਰੂਗਾ ਫਿਰ ਕਿ ਨਹੀਂ।
ਹਾਂ ਸਹੀ ਗੱਲ।
ਦੇਖਦੇ ਅੱਜ ਬਾਈ ਇਹ ਵੀ ਲਵਾ ਲੈਣੇ ਹੌਰਨ ਆਪਾਂ।
ਇਹ ਪੁੱਛਣਾ ਪੈਣਾ ਵੀ ਇਹ ਟਾਈਮ ਹੈਗਾ ਕੰਮ ਨਹੀਂ।
ਹੋਊਗਾ, ਇਹ ਤਾਂ ਛੋਟਾ ਜਿਹਾ ਕੰਮ ਹੈ।
ਜੀ ਬਾਈ ਦੁੱਲੇ ਕੋਲ ਗਏ ਤੇ ਹਾਰਨ ਲਵਾਉਣ। ਕਿਆ ਬਣਿਆ ਰੋਡੀ?
ਕੰਮੇ ਨਹੀਂ ਬਣਿਆ ਯਾਰ।
ਕਿਆ ਕਹਿੰਦਾ ਦੁੱਲਾ?
ਕਹਿੰਦਾ ਸਵੇਰੇ ਆਈ ਸੱਤ ਵਜੇ ਕਹਿੰਦਾ ਬਾਈ ਉਹ।
ਬਾਈ ਉੱਥੇ ਉਹਨੇ ਰੂਟਾਵੀਟਰ ਖੋਲਿਆ ਪਿਆ ਏ, ਦੋ ਕੁ ਕੰਮ ਹੋਰ ਆ।
ਹੂੰ।
ਅੱਜ ਨਾ ਛੇੜ, ਕਹਿੰਦਾ ਕੱਲ ਨੂੰ ਆਈ, ਕੰਮ ਖਰਾਬ ਹੈ।
ਟਾਈਮ, ਹਾਂ, ਟਾਈਮ ਨਹੀਂ ਕਹਿੰਦਾ, ਸਵੇਰੇ ਸਾਜਰੇ।
ਹੈਂ ਬਾਕੀ ਉਹ ਕਹਿੰਦਾ ਵੀ ਪੱਤਿਆਂ ਦੀ ਮਿਹਨਤੀ ਮੁਣਤੀ ਕਰਨੀ, ਕਹਿੰਦਾ ਤਿੰਨ ਲਵਾ ਲੈ। ਮੈਂ ਕਿਹਾ ਬਾਈ ਤਿੰਨ ਨਹੀਂ ਲਾਉਣੇ, ਲਾਉਣੇ ਦਾ ਚਾਰੇ ਹੌਰਨ ਲਾਉਣੇ ਆ।
ਚਾਰ ਚਾਰੇ ਹੁੰਦੇ ਆ, ਤਿੰਨ ਮਾੜੇ ਹੁੰਦੇ ਆ।
ਹਾਂ ਤੇ ਤਿੰਨ ਮਾੜੇ ਹੁੰਦੇ ਆ।
ਹਾਂ।
ਤਾਂ ਰੋਡੀ ਕਹਿੰਦਾ ਹੋਰ ਪਾਸੇ ਮਾ ਨਹੀਂ, ਹੁਣ ਕੱਲ ਨੂੰ ਸਹੀ,
ਸਾਨੂੰ ਉਹਦੇ ਉਹ ਠੀਕ ਆ, ਉਹਨਾਂ ਕੋਲ ਲਵਾ ਦੂਗੇ ਸਾਨੂੰ।
ਕਿਉਂਕਿ ਆਪਣੇ ਬਾਈ ਭੇਤੀ ਬੰਦੇ ਨਾਲੇ ਕਾਰੀਗਰ ਆ, ਤਾਂ ਕਰਕੇ ਫਿਰ ਸਟੀਅਰਿੰਗ ਅੱਜ ਪੈ ਗਿਆ ਤਾਂ ਬਾਈ, ਸਲਾਂਸਰ ਵੀ ਲੱਗ ਗਿਆ ਤਾਂ ਦੁਬਾਰਾ ਹੌਰਨ ਰਹਿ ਗਏ।
ਹਾਂ, ਕਾਰੀਗਰ। ਹਾਂ। ਆਹੀ ਹੌਰ ਨੇ ਰਹਿ ਗਏ ਤੇ।
ਹੁਣ ਕੱਲ ਪਾ ਗੱਲ ਗਈ, ਕੱਲ ਨੂੰ ਦੇਖੂਗੇ।
ਕੱਲ੍ਹ ਨੂੰ ਦੇਖਾਂਗੇ ਫਿਰ।
ਅੱਜ ਵਾਲਾ ਕੰਮ ਫਤਿਹ, ਅੱਜ ਹੋਰ ਖੇਤਾਂ ਖੁੱਤਾਂ ਕੰਨੀ ਗੇੜਾ ਮਾਰਿਆ ਓਕੇ, ਸਾਡਾ ਕੰਮ ਰਹਿ ਗਿਆ, ਚੜਿਆ ਨਹੀਂ ਸਿਰੇ ਹੈ।
ਰਹਿ ਗਿਆ, ਰਹਿ ਗਿਆ। ਨਹੀਂ ਬਾਈ।
ਸਟੀਅਰਿੰਗ ਵੀ ਪੈ ਗਿਆ ਬਾਈ, ਪੱਖਾ ਲੱਗ ਗਿਆ, ਲਾਈਟ ਲੱਗ ਗਈ ਤੇ ਹੌਰਨ ਰਹਿ ਗਏ।
ਨਾ ਆਈ ਸਾਢੇ ਅੱਠ ਤੋਂ ਉੱਤੇ ਦੇ ਦੂਗਾ।
ਕੱਲ ਨੂੰ ਦੇਖਦੇ ਆ ਮੋੜੀਏ ਫਿਰ।
ਹੂੰ।
ਹਾਂ ਆਵਾਜ਼ ਦੇ ਲੈ। ਹਾਂ
ਆਵਾਜ਼ ਬਹੁਤ ਵਧੀਆ
ਰੋਡੀ ਨੂੰ ਬਾਈ ਆਵਾਜ਼ ਵਧੀਆ ਲੱਗੀ, ਕਹਿੰਦਾ ਆਵਾਜ਼ ਵਧੀਆ। ਮੜਾਈ ਬਹੁਤ ਆ ਬਾਈ ਟਰੈਕਟਰ ਦੀ।
ਹਾਂ, ਸਹੀ ਗੱਲ। ਨਵੇਂ ਘੁੰਮ ਜਾਂਦਾ ਕਹਿੰਦੇ।
ਲਓ ਜੀ ਬਾਈ ਉਹ ਕੰਮ ਹੋ ਗਿਆ, ਖਾਲੀ ਗਏ ਖਾਲੀ ਮੁੜੇ। ਮੈਂ ਕਹਿੰਦਾ ਰੋਟੀ ਖਬਰੇ ਤਾਂ ਹੀ ਨਹੀਂ ਹੋਇਆ ਆਪਣਾ ਕੰਮ ਵੀ ਟਰੈਕਟਰ ਧੋਏ ਤੇ ਹੀ ਲੱਗਣੇ ਆ।
ਹਾਂ, ਖਬਰ ਧੋਈ ਦੀ ਆ ਤਾਂ ਹੀ ਲਾਇਆ ਜੀ।
ਹੈਂ ਵੀ ਤਾਂ ਹੀ ਨਹੀਂ ਲੱਗਿਆ ਵੀ ਟਰੈਕਟਰ ਧੋਊਂਗਾ ਤਾਂ ਲੱਗੂਗੇ ਕਿ ਨਹੀਂ।
ਹਾਂ ਹਾਂ, ਸਹੀ ਗੱਲ ਆ।
ਲੱਗਦਾ ਮੈਨੂੰ ਇਦਾਂ ਹੀ ਹੈ ਪ੍ਰੋਜੈਕਟ ਵੀ ਵੀ ਇਹਨਾਂ ਨੇ ਕੱਦੂ ਮਾ ਲਵੇੜ ਦੇਣੇ ਤੇ ਵੀ ਦੁਬਾਰਾ ਲੱਗੂਗੇ।
ਨਿਬੜ ਜਾਣੇ ਆ, ਸਹੀ ਗੱਲ।
ਤੇ ਇੱਕ ਨਵਾਂ ਬੰਦਾ ਵੀ ਆ ਕੇ ਬਹਿ ਗਿਆ ਥੱਲੇ ਟਰੈਕਟਰ ਦੇ ਆਉਂਦੀ ਸਾਰੇ ਕਾਲੂ।
ਕਾਲ
ਇਹ ਜੀ ਲੱਗਿਆ ਹੈਗਾ, ਕਿੱਥੇ ਰਹਿ ਗਿਆ?
ਮਗਰੇ ਆ ਗਿਆ, ਉੱਥੇ ਆ ਗਿਆ।
ਮਗਰ ਲੱਗ ਗਿਆ ਹੈ। ਚੱਲ
ਦੱਸੋ ਆਈ ਦੀ ਲੋੜ ਯਾਰ।
ਧੋਏ ਦੇ ਲਵਾਈਏ ਹੁਣ। ਹੁਣ ਅੱਜ ਹੌਰਨ ਵਾਲਾ ਹੁਣ ਕੈਂਸਲ ਹੋ ਗਿਆ, ਹੁਣ ਧੋਆਈ ਤੇ ਲਾਉਣੇ।
ਮੈਂ ਕੱਲ ਤੋਂ
ਰੋੜੀ ਆ ਆ ਚੱਕ ਦੇ, ਉੱਥੇ ਰੱਖਿਆ ਅੰਦਰ ਉੱਥੇ
ਧੋਈ ਦੀ ਲੋੜ ਆ।
ਧੋਏ ਦੇ ਲੋਟ ਵਾਲਾ ਬਾਈ ਠੀਕ ਪੈ ਗਿਆ। ਬਾਕੀ ਕੰਮ ਜਿਹੜੇ ਰਹਿੰਦੇ ਹੁਣ ਫੇਰ ਹੋਣਗੇ। ਛੁੱਟੀ ਹੋ ਗਈ ਹੁਣ, ਫੇਰ ਫੇਰ ਕੰਮ ਗਿਆ।
ਧੋਈ ਦੀ ਲੋੜ ਆ।
ਹੂੰ। ਲਓ ਜੀ ਬਾਈ ਟਰੈਕਟਰ ਦੇ ਕੰਮਕਾਰ ਕਰਨ ਤੋਂ ਬਾਅਦ ਮੈਂ ਵਿਹਲੇ ਹੋ ਗਏ। ਰੋਡੀ ਕਿੱਧਰ ਜਾਣਾ?
ਹੁਣ ਭਰਤ ਘਾਟ ਜਾਣਾ ਬਾਈ ਹੁਣ।
ਕਹਿੰਦੇ ਭਾਰਤ ਗਾਰਡ ਸਾਈਡ ਘੁੰਮਣ ਜਾਣਾ। ਘੁੰਮ ਵੀ ਲੈਂਦਾ ਰੋਡੀ ਤੂੰ?
ਭਰਤ ਘਾਟ ਘੁੰਮ ਵੀ ਲਈਦਾ ਸਾਰੀ ਦਿਹਾੜੀ।
ਹਾਂ, ਮਾੜੇ ਮੋਟੇ ਕੱਪੜੇ ਕੁੱਪੜੇ ਪਾਰੀ ਦੇ ਤਿਆਰ ਹੋ ਗਏ।
ਹਾਂ, ਕੱਪੜੇ ਕੁੱਪੜੇ ਪਾ ਲਈਦੇ ਆ, ਐਂ ਥੋੜਾ ਕੰਮੇ ਕਰੀ ਜਾਣਾ ਸਾਰੀ ਦਿਹਾੜੀ ਆਪਾਂ ਨੇ।
ਬਾਕੀ ਕਹਿੰਦੇ ਮੌਸਮ ਵਧੀਆ ਏ।
ਕੱਪੜੇ ਲਿਆਂਦੇ ਤੇ ਆਪਾਂ ਨੇ ਯਾਰ।
ਅਸੀਂ ਲਿਆਂਦੇ ਨੇ ਬਾਈ ਕੱਪੜੇ।
ਆਹੋ ਬਾਈ।
ਕੱਪੜੇ ਹੋ ਗਏ ਸਾਡੇ ਛੋਟੇ ਬੜੇ ਜੇ, ਤੇ ਅਸੀਂ ਕਿਹਾ ਵੀ ਮੁੜੇ ਆਈਏ।
ਉਹ ਪਾ ਪਾ ਉਹ ਮੋੜ ਕੇ ਆਉਣੇ ਆਪਾਂ।
ਤੇ ਜਿਹੜਾ ਰੋਡੀ ਏ ਕਹਿੰਦਾ ਸ਼ਾਮ ਨੂੰ ਜਾ ਕੇ ਫਾਇਦਾ, ਦਿਨ ਮੈਂ ਜਾਂਦਾ ਨਹੀਂ ਹੈਗਾ। ਹੁਣ ਆਏ ਰਸ ਮੋਟਰਸਾਈਕਲ ਆਪਣਾ ਕਿੱਕਣ ਜਾਂਦਾ ਹੈ
ਹਾਂ ਸ਼ਾਮ ਮੋਟਰਸਾਈਕਲ ਦਾ ਨੀ ਪਤਾ ਲੱਗਦਾ ਬਾਈ,
ਕਾਤੇ ਇੰਜਣ ਪੜ ਸਕਦਾ ਨਾ?
ਠੂਕਦਾ ਹੀ ਜਾਂਦਾ ਇਹਦਾ ਬਾਈ। ਹੈ ਨਹੀਂ, ਇੱਧਰ ਖੁੱਲਿਆ ਹੋਇਆ ਬਾਈ ਇਹਦਾ ਧੱਕਾ ਲਾਈ।
ਹਾਂ, ਤੱਕੜਾ ਜਾ ਨਾ ਬਾਈ, ਰੋਡੀ ਮੈਨੂੰ ਛੇੜ ਦਿੰਦਾ, ਕਹਿ ਕੇ ਕਰਦਾ।
ਮੈਂ ਕਿਹਾ ਰਹਿਣ ਦੇ ਬਾਈ, ਤੂੰ ਇੱਧਰ ਦਾ ਵੜਦੀ ਇਹਦਾ।
ਬਾਈ ਆ ਗਿਆ, ਇੱਕ ਉਹਨੂੰ ਸਾਈਡ ਦਈਏ ਫੇਰ ਚੱਲੀਏ।
ਹਾਂ ਆ ਕਿਹੜਾ ਇਹ ਲਿਫਾਫਾ?
ਆ ਕਿੱਥੇ ਲਿਆਂਦੇ ਨੇ ਭਲਾ? ਇਹ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਆਪਣਾ ਆਹ ਆਹ ਲਿਫਾਫਾ ਜਿਹੜਾ। ਹਾਂ, ਆ ਦਿਖਾ ਮੈਂ ਉੱਪਰ ਲਿਖਿਆ ਬਾਰੇ।
ਆਹੋ ਤੁਸੀਂ
ਇਹ ਬਾਈ ਫਤਿਹਗੜ੍ਹ ਸਾਹਿਬ ਗਏ ਤੇ ਸੀ ਉਦਣ ਸਾਰੇ, ਚੰਡੀਗੜ੍ਹ ਰੋਡ ਸਰਹੰਦ।
ਫਿਰ ਤੁਸੀਂ ਗਏ ਤੇ ਮੈਂ ਤਾਂ
ਹੂੰ, ਚੱਲੀਏ ਫਿਰ।
ਹਾਂ ਚੱਲੀਏ ਬਾਈ।
ਚਲੋ ਜੀ ਬਾਈ, ਚੱਲਦੇ ਆ ਹੁਣ ਗੇੜੀ ਰੂਟ ਪਰ। ਅਸੀਂ ਰਾਤਾਂ ਨੂੰ ਘੁੰਮਣ ਜਾਂਦੇ ਆ, ਫਤਿਹਗੜ੍ਹ ਸਾਹਿਬ ਵੀ ਰਾਤ ਨੂੰ ਗਏ ਆ, ਇੱਧਰ ਵੀ ਮੁੜਦੇ ਪੂਰੇ ਹਨੇਰੇ ਹੋਏ ਹੀ ਆ।
ਹਾਂ ਉੱਥੇ ਵੀ ਰਾਤ ਨੂੰ ਗਏ ਆ।
ਕਾਹੀ ਟਾਈਮ ਲੋਟ ਆ, ਆਹੀ ਟਾਈਮ ਲੋਟ ਆ ਨਾ।
ਹਾਂ ਨਾ ਨੌ ਦਸ ਵਜੇ ਮੁੜਦੇ ਰਾਤ ਨੂੰ। ਆਹ ਟਾਈਮ ਲੋਟ ਆ ਠੰਡਾ ਨਾਲੇ।
ਠੰਡਾ ਠਾਰ ਬੂਟੇ ਦੇਖੋ ਰੋਟੀ ਕਿਆ ਵਧੀਆ ਚੱਲੇ ਪਿਆ।
ਜਾਣ ਲੱਗੇ ਟਾਈਮ ਲੱਗਦਾ ਮਾੜਾ ਜਿਹਾ, ਆਉਣ ਲੱਗੇ ਨਹੀਂ ਪਤਾ ਲੱਗਦਾ।
ਰੋਟੀ ਆ ਦੇਖ, ਜਿੱਕਣਾ ਰਾਜੇ ਬਾਈ ਨੇ ਬੂਟੇ ਲਾਏ ਪਏ ਆ, ਉੱਕਣਾ ਛੋਟੇ ਬੜੇ ਜੇ ਆਹ ਸਾਈਡ ਨੂੰ ਲਾਵੇ ਸਾਰੇ ਇੱਕ ਬਰਾਬਰ ਆ ਦੇਖ।
ਹਾਂ ਹਾਂ ਆ ਐ ਸਾਈਡ ਨੂੰ ਸਹੀ ਗੱਲ।
ਹਾਂ ਬਾਈ, ਜੇ ਆਹ ਲੋਟ ਲਾਵੇ ਨਾ ਬੂਟਿਆਂ ਦਾ ਸਾਈਜ਼ ਦੇਖੋ ਸਾਰਿਆਂ ਦੇ ਇੱਕ ਬਰਾਬਰ ਆ।
ਹਾਂ
ਜੇ ਇਹੀ ਬੂਟੇ ਐਂ ਲੱਗੇ ਹੁੰਦੇ ਛੋਟੇ ਬੜੇ ਹੁੰਦੇ, ਹੈ ਫਰਕ
ਬਸ ਬਸ ਹਾਂ ਫਰਕ ਆ, ਸਹੀ ਗੱਲ।
ਹੈ। ਐਂ ਲੱਗਣੇ ਚਾਹੀਦੇ ਮੇਰੇ ਹਿਸਾਬ ਨਾਲ ਤਾਂ ਬੂਟੇ
ਲੱਗਣੇ ਚਾਹੀਦੇ ਆ ਐਂ ਦੇਖ ਇੱਕ ਬਰਾਬਰ ਐਂ ਦੇਖ।
ਇੱਕ ਬਰਾਬਰ ਆ ਨਾ, ਰੇਟ ਮਿਲੂਗਾ।